ਪੁਲਿਸ ਨੇ ਬੰਦ ਕਰਵਾਇਆ ਭਾਜਪਾ ਦਾ ਲੋਕ ਸੇਵਾ ਕੈਂਪ। ਗੁਰਪ੍ਰੀਤ ਮਲੂਕਾ ਅਤੇ ਪਰਮਪਾਲ ਕੌਰ ਸਿੱਧੂ ਦੀ ਅਗਵਾਈ 'ਚ ਲਾਇਆ ਸੀ 39ਵਾਂ ਲੋਕ ਸੇਵਾ ਕੈਂਪ। ਕੇਂਦਰ ਸਰਕਾਰ ਦੀਆਂ ਲੋਕ ਭਲਾਈ ਦੀਆਂ ਯੋਜਨਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਲਈ ਜ਼ਿਲ੍ਹਾ ਪ੍ਰਧਾਨ ਦਿਹਾਤੀ ਦੀ ਅਗਵਾਈ 'ਚ ਹਲਕਾ ਰਾਮਪੁਰਾ ਫੂਲ ਦੇ ਵੱਖ-ਵੱਖ ਪਿੰਡਾਂ 'ਚ ਕੈਂਪ ਲਾਏ ਜਾ ਰਹੇ ਹਨ। ਕੈਂਪਾਂ ਦੌਰਾਨ ਲੋਕਾਂ ਨੂੰ ਮੌਕੇ ਤੇ ਹੀ ਲਾਭਪਾਤਰੀ ਕਾਰਡ ਬਣਾ ਕੇ ਜਾਰੀ ਕੀਤੇ ਜਾ ਰਹੇ ਹਨ ਅਤੇ ਹੁਣ ਤੱਕ ਗੁਰਪ੍ਰੀਤ ਮਲੂਕਾ 38 ਕੈਂਪ ਲਗਾ ਚੁੱਕੇ ਹਨ। ਪਰ ਅੱਜ ਭਗਤਾ ਭਾਈ ਨੇੜਲੇ ਪਿੰਡ ਦਿਆਲਪੁਰਾ ਭਾਈਕਾ 'ਚ ਗੁਰਪ੍ਰੀਤ ਮਲੂਕਾ ਤੇ ਪਰਮਪਾਲ ਕੌਰ ਸਿੱਧੂ ਦੀ ਅਗਵਾਈ 'ਚ ਲਾਏ ਕੈਂਪ ਨੂੰ ਸੂਬਾ ਸਰਕਾਰ ਦੇ ਇਸ਼ਾਰੇ ਤੇ ਡੀਐਸਪੀ ਫੂਲ ਦੀ ਅਗਵਾਈ 'ਚ ਭਾਰੀ ਪੁਲਿਸ ਫੋਰਸ ਨੇ ਬੰਦ ਕਰਵਾ ਦਿੱਤਾ। ਕਿਹਾ ਗਿਆ ਕਿ ਕੈਂਪ ਬਿਨਾਂ ਮਨਜ਼ੂਰੀ ਲਾਏ ਜਾ ਰਹੇ ਹਨ। ਇਸ ਮੌਕੇ ਮਲੂਕਾ ਨੇ ਕਿਹਾ ਕਿ ਉਹ ਕੋਈ ਰਾਜਨੀਤਿਕ ਜਲਸਾ ਨਹੀਂ ਕਰ ਰਹੇ, ਨਾ ਕੋਈ ਸਪੀਕਰ, ਨਾ ਸਟੇਜ ਲਾਈ ਹੈ। ਪਿੰਡ ਦੇ ਗੁਰੂ ਘਰ 'ਚ ਕੈਂਪ ਲਾਇਆ ਸੀ, ਪੁਲਿਸ ਨੇ ਦਰਵਾਜ਼ੇ ਬੰਦ ਕਰ ਦਿੱਤੇ। ਉਹਨਾਂ ਕਿਹਾ ਕਿ ਇਹ ਨਿਰੋਲ ਲੋੜਵੰਦ ਲੋਕਾਂ ਦੀ ਮਦਦ ਲਈ ਕੈਂਪ ਲਾਏ ਜਾ ਰਹੇ ਹਨ, ਜਿੱਥੇ ਬਿਨਾਂ ਕਿਸੇ ਭੇਦਭਾਵ ਕੰਮ ਕੀਤਾ ਜਾਂਦਾ ਹੈ। ਸਾਡੇ ਵੱਲੋਂ ਕੋਈ ਰਾਜਨੀਤਿਕ, ਧਾਰਮਿਕ ਅਤੇ ਜਾਤੀ ਆਧਾਰਿਤ ਵਖਰੇਵਾਂ ਨਹੀਂ ਕੀਤਾ ਜਾਂਦਾ। ਉਹਨਾਂ ਕਿਹਾ ਕਿ ਸਰਕਾਰ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਂ 'ਚ ਅੜਿੱਕਾ ਬਣ ਰਹੀ ਹੈ। ਸਰਕਾਰ ਨੂੰ ਭਾਜਪਾ ਦੇ ਲੋਕ ਸੇਵਾ ਕੈਂਪਾਂ ਤੋਂ ਘਬਰਾਹਟ ਹੋ ਰਹੀ ਹੈ। ਉਹਨਾਂ ਕਿਹਾ ਕਿ ਕੈਂਪ ਹਰ ਹਾਲਤ 'ਚ ਜਾਰੀ ਰਹਿਣਗੇ। ਸਰਕਾਰ ਜਾਂ ਪੁਲਿਸ ਕੋਲ ਕੈਂਪ ਬੰਦ ਕਰਨ ਦਾ ਕੋਈ ਅਧਿਕਾਰ ਨਹੀਂ ਹੈ।
ਜਲਸਾ ਨਹੀਂ ਕਰ ਰਹੇ, ਰੈਲੀ ਨਹੀਂ ਕਰ ਰਹੇ, ਕੋਈ ਹੋਰ ਪ੍ਰੋਗਰਾਮ ਨਹੀਂ, ਕੋਈ ਸਪੀਕਰ ਦਾ ਪ੍ਰੋਗਰਾਮ ਨਹੀਂ, ਧਾਰਮਿਕ ਜਗ੍ਹਾ ਤੇ ਹੈ। ਪਹਿਲਾਂ ਵੀ ਅਸੀਂ ਪਿੰਡ ਪਿੰਡ ਜਾ ਕੇ ਕੈਂਪ ਕੀਤੇ ਆ। ਅੱਜ ਪਤਾ ਨਹੀਂ ਹੁਣ ਸਰਕਾਰ ਨੂੰ ਕਿਸ ਗੱਲ ਦੀ ਬੁਖਲਾਹਟ ਹੋ ਗਈ, ਕਿਸ ਗੱਲ ਦੀ ਘਬਰਾਹਟ ਹੋ ਗਈ ਕਿ ਬੀਜੇਪੀ ਪਤਾ ਨਹੀਂ ਤਾਂ ਇਹ ਹੈ ਕਿ ਪਿੰਡਾਂ ਦੇ ਵਿੱਚ ਕਿਉਂ ਜਾ ਰਹੀ ਹੈ, ਇਹਨੂੰ ਇੱਕ ਰੋਕਣ ਦਾ ਰਸਤਾ ਜਿਹੜਾ ਇਹ ਅਪਣਾਇਆ ਗਿਆ। ਮੈਂ ਤਾਂ ਸਮਝਦਾ ਕਿ ਬਹੁਤ ਨਿੰਦਣਯੋਗ ਗੱਲ ਹੈ, ਬਹੁਤ ਕੋਝੀ ਕਾਰਵਾਈ ਹੈ ਜਿਹੜੀ ਵੀ ਪਬਲਿਕ ਦੇ ਖਿਲਾਫ ਹੈ। ਕਦੇ ਵੀ ਸਾਨੂੰ ਹਮੇਸ਼ਾ ਲੋਕ ਹਿੱਤ ਦੇ ਵਿੱਚ ਫੈਸਲੇ ਲੈਣੇ ਚਾਹੀਦੇ ਆ, ਲੋਕਾਂ ਦੇ ਬਰਖਲਾਫ ਫੈਸਲੇ ਨਹੀਂ ਲੈਣੇ ਚਾਹੀਦੇ। ਜਿੰਨੀ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ। ਇਹ ਸਰਕਾਰ ਉਦੋਂ ਇਹੀ ਗੱਲਾਂ ਕਰਦੀ ਸੀ ਨਾ, ਇਹਨਾਂ ਦੇ ਆਗੂ ਇਹੀ ਗੱਲਾਂ ਕਹਿੰਦੇ ਸੀ ਨਾ ਵੀ ਤੁਹਾਨੂੰ ਐਂ ਦੇਵਾਂਗੇ, ਘਰ ਘਰ ਜਾ ਕੇ ਤੁਹਾਨੂੰ ਹਰ ਸਕੀਮ ਦਾ ਲਾਹਾ ਦੇਵਾਂਗੇ, ਤੇ ਆਪ ਤਾਂ ਕੀ ਦੇਣੀਆਂ ਸੀ? ਸੁਵਿਧਾ ਸੈਂਟਰ ਬੰਦ ਨੇ ਸਰਕਾਰ ਦੇ, ਤੇ ਦੇਣ ਨਾ ਦੇ ਰਹੇ ਆ ਤੇ ਨਾ ਸਾਨੂੰ ਦੇਣ ਦੇ ਰਹੇ ਆ। ਸੋ ਇਹ ਗੱਲ ਬਹੁਤ ਹੀ ਮਾੜੀ ਹੈ, ਬਹੁਤ ਹੀ ਨਿੰਦਣਯੋਗ ਹੈ, ਜਿੰਨੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਜਾਵੇ। ਪਾਰਟੀ ਇਸ ਲੈਵਲ ਤੇ ਬਹੁਤ ਗੰਭੀਰਤਾ ਦੇ ਨਾਲ ਵਿਚਾਰ ਕਰ ਰਹੀ ਹੈ ਕਿ ਇਹਦੇ 'ਚ ਗਵਰਨਰ ਸਾਹਿਬ ਨੂੰ ਵੀ ਅੱਜ ਮਿਲਣਾ ਸਾਰੀ ਲੀਡਰਸ਼ਿਪ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਦੁਆਰ ਤੇ ਜਾਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੈਂਪ ਵੀ ਅਸੀਂ ਲਾਵਾਂਗੇ, ਕਿਉਂਕਿ ਇਹ ਕੋਈ ਅਸੀਂ ਗੈਰ ਕਾਨੂੰਨੀ ਕੰਮ ਨਹੀਂ ਕਰ ਰਹੇ, ਪਬਲਿਕ ਦੇ ਇੰਟਰਸਟ ਦੇ ਵਿੱਚ ਕੰਮ ਕਰ ਰਹੇ ਹਾਂ। ਜੋ ਸਾਡੀਆਂ ਪਾਰਟੀ ਦੀਆਂ, ਸਰਕਾਰ ਦੀਆਂ ਸਕੀਮਾਂ ਹੈ, ਅਸੀਂ ਉਹ ਲੋਕਾਂ ਨੂੰ ਪਹੁੰਚਾਉਣੀਆਂ, ਸਾਡਾ ਪਬਲਿਕ ਦੇ ਨਾਲ ਇਹ ਵਾਅਦਾ ਹੈ। ਸੋ ਆਪਣੀ ਇਹ ਮੁਹਿੰਮ ਅਸੀਂ ਜਾਰੀ ਰੱਖਾਂਗੇ ਔਰ ਜੋ ਅੱਜ ਦੀ ਜਿਹੜਾ ਇਹ ਸਾਰਾ ਘਟਨਾਕ੍ਰਮ ਹੋਇਆ, ਲੋਕਾਂ ਨੂੰ ਬਿਨਾਂ ਮਤਲਬ ਤੋਂ ਖੱਜਲ ਖਰਾਬ ਕੀਤਾ ਹੈ ਜਾਂ ਜਿਨ੍ਹਾਂ ਨੂੰ ਲਾਹਾ ਮਿਲਣਾ ਸੀ ਉਹਨਾਂ ਨੂੰ ਲੈਣ ਨਹੀਂ ਦਿੱਤਾ, ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ।
ਜਾ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਸਾਨੂੰ ਨਹੀਂ ਪਤਾ ਵੀ ਸਰਕਾਰ ਚਾਹੁੰਦੀ ਕੀ ਹੈ। ਸਰਕਾਰ ਨੇ ਇਹ ਜਿਹੜੀਆਂ ਸਕੀਮਾਂ ਦੀ ਸੁਵਿਧਾ ਅਸੀਂ ਦੇ ਰਹੇ ਹਾਂ ਲੋਕਾਂ ਨੂੰ, ਇਹ ਸਰਕਾਰ ਨੇ ਹੀ ਇਹ ਸੁਵਿਧਾ ਦੇਣੀ ਸੀ। ਕਿੰਨਾ ਚਿਰ ਹੋ ਗਿਆ ਆਯੁਸ਼ਮਾਨ ਭਾਰਤ ਦੀ ਸਕੀਮ ਚਾਲੂ ਹੋਈ ਨੂੰ, ਅਜੇ ਤੱਕ 80% ਲੋਕਾਂ ਦੇ ਕਾਰਡ ਨਹੀਂ ਬਣੇ ਔਰ ਜਿਹੜੇ ਬਾਜ਼ਾਰ 'ਚ ਬਣ ਰਹੇ ਆ, ਜਾਲੀ ਕਾਰਡ ਵੀ ਬਣ ਰਹੇ ਹੈ। ਅਸੀਂ ਅਸਲੀ ਬਣਾ ਕੇ ਦੇ ਰਹੇ ਸੀ, ਕਿਸੇ ਤੋਂ ਨਵਾਂ ਪੈਸਾ ਨਹੀਂ ਸੀ ਅਸੀਂ ਲੈ ਰਹੇ। ਅਸੀਂ ਜਿਹੜੇ ਕਿਸਾਨਾਂ ਦੀਆਂ ਕਿਸ਼ਤਾਂ ਰੁਕੀਆਂ ਹੋਈਆਂ ਕਿਸਾਨ ਸਨਮਾਨ ਨਿਧੀ ਦੀਆਂ, ਅਸੀਂ ਉਹ ਕਿਸ਼ਤਾਂ ਕੱਢ ਕੇ ਦੇ ਰਹੇ ਹਾਂ। ਔਰ ਉਹ ਜਿਹੜੀਆਂ ਕਿਸ਼ਤਾਂ ਸੀਗੀਆਂ, ਜਦੋਂ ਅਸੀਂ 15-15 ਕਿਸ਼ਤਾਂ, 20-20 ਕਿਸ਼ਤਾਂ ਲੋਕਾਂ ਦੀਆਂ ਕੱਢ ਕੇ ਦਿੰਦੇ ਹਾਂ, because KYC ਨਹੀਂ ਸੀ ਉਹ ਕਰ ਪਾ ਰਹੇ। ਜੇ ਇਹ ਕੰਮ ਲੋਕਾਂ ਨੂੰ ਆਉਂਦਾ ਹੁੰਦਾ ਜਾਂ ਖੁਦ ਕਰ ਸਕਦੇ ਤਾਂ ਅਸੀਂ ਨਾ ਕਰਨ ਆਉਂਦੇ। ਨਾ ਤਾਂ ਲੋਕਾਂ ਨੂੰ ਵਿਚਾਰਿਆਂ ਨੂੰ ਪਤਾ ਲੱਗਦਾ ਵੀ ਕਿਵੇਂ KYC ਕਰਾਈਏ, ਕਿਵੇਂ ਆਪਦੀਆਂ ਰੁਕੀਆਂ ਕਿਸ਼ਤਾਂ ਚਾਲੂ ਕਰਾਈਏ, ਨਾ ਹੀ ਸਰਕਾਰ ਉਹਨਾਂ ਦੀ ਮਦਦ ਕਰ ਰਹੀ ਹੈ। ਹੁਣ ਜੇ ਅਸੀਂ ਮਦਦ ਕਰਨ ਲੱਗੇ ਹਾਂ ਤਾਂ ਸਰਕਾਰ ਨੂੰ ਇਸ ਚੀਜ਼ ਦੀ ਔਖ ਹੋ ਗਈ ਵੀ ਇਹ ਕਿਉਂ ਕਰ ਰਹੇ ਆ। ਅਸੀਂ ਕੋਈ ਇੱਥੇ ਪਾਰਟੀ ਦਾ ਪ੍ਰਚਾਰ ਨਾ ਭਾਸ਼ਣ, ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਸੀ ਕਰਨੀ। ਸਾਰੇ ਪਿੰਡਾਂ ਜਾ ਕੇ ਪੁੱਛ ਲਓ, 38 ਕੈਂਪ ਇਸ ਤੋਂ ਪਹਿਲਾਂ ਲੱਗ ਚੁੱਕੇ ਆ। ਕਿੰਨੇ ਕਿਸਾਨਾਂ ਦੀਆਂ ਰੁਕੀਆਂ ਹੋਈਆਂ ਕਿਸ਼ਤਾਂ ਅਸੀਂ ਕਢਾ ਕੇ ਦਿੱਤੀਆਂ। 15-15, 20-20, 10-10 ਕਿਸ਼ਤਾਂ ਰੁਕੀਆਂ ਹੋਈਆਂ ਸੀ, ਅਗਲੇ ਦੇ ਖਾਤੇ 'ਚ ਇਮੀਡੀਏਟਲੀ 15-20 ਹਜ਼ਾਰ, 30 ਹਜ਼ਾਰ ਰੁਪਈਆ ਆ ਰਿਹਾ ਤੇ ਲੋਕ ਖੁਸ਼ ਹੈ। ਹੁਣ ਦਿਆਲਪੁਰੇ ਭਾਈਕੇ ਦੇ ਲੋਕਾਂ ਨੂੰ ਵੀ ਕਿੰਨੀ ਉਮੀਦ ਹੋਊਗੀ, ਕਿੰਨੇ ਕਿਸਾਨਾਂ ਨੂੰ ਉਮੀਦ ਹੋਊਗੀ ਵੀ ਅੱਜ ਸਾਡੀਆਂ ਰੁਕੀਆਂ ਕਿਸ਼ਤਾਂ ਚਾਲੂ ਹੋ ਜਾਣਗੀਆਂ, ਤੜਕੇ ਅਸੀਂ ਇਸ ਧਾਰਮਿਕ ਸਥਾਨ ਤੇ ਜਾਵਾਂਗੇ, ਕੈਂਪ ਲੱਗੂਗਾ ਫ੍ਰੀ ਤੇ ਅਸੀਂ ਆਪਦੀਆਂ ਕਿਸ਼ਤਾਂ ਚਾਲੂ ਕਰਾ ਲਾਂਗੇ। ਉਹਨਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ।
ਦਿਆਲਪੁਰਾ ਭਾਈਕਾ ਵਿਖੇ ਇੱਕ ਜਿਹੜਾ ਮੋਦੀ ਸਰਕਾਰ ਵੱਲੋਂ ਕੈਂਪ ਲਗਾਇਆ ਜਾ ਰਿਹਾ ਸੀਗਾ, ਉਹ ਕੈਂਪ ਨੂੰ ਸਰਕਾਰ ਵੱਲੋਂ ਰੋਕਿਆ ਗਿਆ ਗਾ। ਉਹ ਰੋਕਣ ਨਾਲ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਗਾ। ਉਹ ਨੁਕਸਾਨ ਦਾ ਕਾਰਨ ਇਹੀ ਸੀਗਾ ਵੀ ਲੋਕਾਂ ਨੂੰ 5 ਲੱਖ ਵਾਲੇ ਕਾਰਡ ਫਰੀ ਬਣਾ ਕੇ ਦਿੱਤੇ ਜਾਂਦੇ ਸੀਗੇ ਅਤੇ ਮੋਦੀ ਵਾਲੇ ਰੁਕੇ ਪੈਸਿਆਂ ਦੀਆਂ ਕਿਸ਼ਤਾਂ ਉਹ ਚਾਲੂ ਕੀਤੀਆਂ ਜਾਂਦੀਆਂ ਸੀਗੀਆਂ, ਘਰਾਂ ਵਾਲੇ ਫਾਰਮ ਵਗੈਰਾ, ਬਹੁਤ ਜ਼ਿਆਦਾ ਸਹੂਲਤਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸੀ। ਉਹ ਜੇ ਆਮ ਆਪਾਂ ਦੁਕਾਨਾਂ ਤੋਂ ਬਣਾਉਂਦੇ ਹਾਂ ਕਾਰਡ, 100, 200, 300 ਰੁਪਈਆ ਲੈ ਜਾਂਦੇ ਹੈਗੇ, ਇੱਥੇ ਫਰੀ ਕਾਰਡ ਬਣਾਇਆ ਜਾਂਦਾ ਗਾ। ਅਤੇ ਇਹ ਕਾਰਡ ਅੱਜ ਪੰਜਾਬ ਸਰਕਾਰ ਨੇ ਕੈਂਪ ਲਾਉਣ ਤੋਂ ਇਹ ਰੋਕ ਦਿੱਤੇ ਗਏ ਹੈਗੇ। ਅਸੀਂ ਇਹਦੀ ਨਿੰਦਿਆ ਕਰਦੇ ਆਂਗੇ ਵੀ ਇਹ ਬਹੁਤ ਮਾੜਾ ਕੰਮ ਕੀਤਾ। ਕਿਸੇ ਗਰੀਬ ਦੀ ਮਦਦ ਹੋ ਜਾਂਦੀ ਹੈਗੀ। 5 ਲੱਖ ਵਾਲੇ ਕਾਰਡ 'ਤੇ ਕੋਈ ਗਰੀਬ ਬੰਦਾ ਬਿਮਾਰ ਹੈਗਾ, ਉਹਦਾ ਫਰੀ 'ਚ ਇਲਾਜ ਹੋ ਜਾਂਦਾ ਗਾ। ਇਹ ਸਾਰੇ ਜਿਹੜਾ ਕਾਰਡ ਦੀਆਂ ਬਹੁਤ ਸਹੂਲਤਾਂ ਗਾ, ਜਿਹੜੇ ਮੋਦੀ ਵਾਲੇ ਪਏ ਆ ਉਹ ਆਈ ਜਾਂਦੇ ਆ ਲੋਕਾਂ ਦੇ ਰੁਕੇ ਹੋਏ। ਇਹ ਸਾਰੇ ਕੰਮ ਸੀਗੇ ਜਿਹੜੇ ਬਹੁਤ ਵਧੀਆ ਢੰਗ ਨਾਲ ਅੱਗੇ ਵੀ ਬਹੁਤ ਪਿੰਡਾਂ ਵਿੱਚ ਕੈਂਪ ਲੱਗੇ ਸੀਗੇ, ਉਹਨਾਂ 'ਤੇ ਬਹੁਤ ਵਧੀਆ ਕੰਮ ਹੋਏ ਹੈਗੇ ਸਾਰਿਆਂ ਦੇ। ਕਿਸੇ ਦੇ ਕਿੰਨੇ ਪੈਸੇ ਰਹਿੰਦੇ ਸੀ ਉਹ ਆ ਗਏ, ਜਿਹਨੇ ਇਲਾਜ ਕਰਾਉਣਾ ਸੀ ਉਹ ਇਲਾਜ ਕਰਾ ਲਿਆ, ਕਿਸੇ ਨੇ ਗੋਡੇ ਪਵਾਏ, ਕਿਸੇ ਦਾ ਕੋਈ ਊਂ ਬਿਮਾਰੀ ਦਾ ਇਲਾਜ ਕਰਾਇਆ ਗਿਆ ਹੈਗਾ। ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਫਰੀ ਕੈਂਪ ਲੱਗ ਰਹੇ ਇਹਨੂੰ ਲੱਗਣ ਦਿੱਤਾ ਜਾਵੇ।
ਹਾਂਜੀ।
ਵਿਚਾਰਿਆਂ ਦੇ ਚੂਲੇ ਟੁੱਟੇ ਪਏ ਆ, ਵੀ ਇਹ ਬਣਾਏ ਜਾਣ, ਵੀ ਇਹਨਾਂ ਨੂੰ ਆਰਾਮ ਆਵੇ। ਕਿਤੇ ਕਿਤੇ ਵਗ ਜਾਂਦੇ ਆ, ਕਿਤੇ ਕਿਤੇ ਵਗ ਜਾਂਦੇ ਆ, ਇਹ ਆਹ ਕੰਬੀ ਜਾਂਦੇ ਆ।
ਅੱਜ ਕਿਉਂ ਰੋਕੇ ਗਏ ਇੱਥੇ?
ਇਹ ਅੱਜ ਜੀ ਹੁਣ ਜੀ ਇਹਨਾਂ ਮਹਾਰਾਜ ਪਤਾ ਵੀ ਇਹ ਕਹਿੰਦੇ ਵੀ ਰੋਕਣਾ, ਸਰਕਾਰ ਕਹਿੰਦੀ ਵੀ ਨਹੀਂ ਦੇਣੀਆਂ ਸਹੂਲਤਾਂ।
ਵਾਸਤੇ ਆਏ ਸੀਗੇ। ਸਾਨੂੰ ਇਹ ਸਰਕਾਰ ਕਹਿੰਦੇ ਬਣਾਉਣ ਨਹੀਂ ਦਿੰਦੀ ਆ ਸਰਕਾਰ ਆ ਜਿਹੜੀ ਹੁਣ ਬਣੀ ਹੋਈ ਹੈ ਆਮ ਪਾਰਟੀ ਦੀ।
ਕਾਹਦੇ ਕਾਰਡ ਬਣ ਰਹੇ ਸੀ? ਕੌਣ ਬਣਾ ਰਿਹਾ ਸੀ?
ਆਹ ਬਣਾ ਇੱਥੇ ਆਏ ਸੀ ਜੀ ਮੈਂਬਰ ਕੋਈ ਪਹਿਲਾਂ ਤੇ ਬਸ ਉਹਨਾਂ ਕੋਲੇ ਆਏ ਸੀ, ਸਾਨੂੰ ਸੱਦਿਆ ਸੀਗਾ, ਅਸੀਂ ਬਸ ਕਾਰਡ ਬਣੇ ਜੀ।
ਹੁਣ ਕਾਰਡ ਬਣੇ ਨਹੀਂ ਤੁਹਾਡੇ?
ਨਹੀਂ ਬਣੇ ਜੀ।
ਕੀ ਕਹਿੰਦੇ?
ਬਸ ਨਾਂ ਲਿਖ ਲਿਆ ਜੀ, ਕਹਿੰਦੇ ਵੇਖੋ ਸਰਕਾਰ ਨੇ ਬਣਾਊਗੀ ਤਾਂ ਬਣਾ ਦੇਣਗੇ।